ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕਾਲ ਚੈਨਲ ਜਿਹੜਾ ਹਮੇਸ਼ਾ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ ਪੰਥਕ ਮੁੱਦਿਆਂ ਨੂੰ ਅਭਾਰਦਾ ਅੱਜ ਉਸ ਅਕਾਲ ਚੈਨਲ ਤੇ ਇੱਕ ਭਾਈ ਅਭਿਆਰ ਸਿੰਘ ਜਰਨਲਿਸਟ ਐ ਜਿਨ੍ਹਾਂ ਵੱਲੋਂ ਇੱਕ ਇੰਟਰਵਿਊ ਕੀਤੀ ਗਈ ਹੈ ਜਿਸ ਵਿੱਚ ਉਹਨਾਂ ਨੇ ਜਹੇਦਾਰ ਜਗਤਾਰ ਸਿੰਘ ਹਮਾਰਾ ਬਾਰੇ ਕਈ ਗੱਲਾਂ ਕਰੀਆਂ ਮੈਂ ਸਪਸ਼ਟ ਕਰਨਾ ਚਾਹੁੰਦਾ ਕੇ ਨਾਲ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਹੈ ਉਹਨਾਂ ਨੇ ਗੱਲ ਕਹੀ ਹੈ ਕਿ ਸੈਂਟਰ ਦੀ ਸਰਕਾਰ ਵੱਲੋਂ ਉਹਨਾਂ ਨਾਲ ਸੰਪਰਕ ਬਣਾ ਕੇ ਗੱਲ ਬਾਤ ਕੀਤੀ ਜਾ ਰਹੀ ਹੈ। ਤੋਂ ਦੂਜੀ ਉਹਨਾਂ ਨੇ ਗੱਲ ਕਹੀ ਹੈ ਵੀ ਭਾਈ ਅਮਰਤਪਾਲ ਸਿੰਘ ਨੂੰ ਉਹਨਾਂ ਨੇ ਕੋਈ ਸੰਦੇਸ਼ ਭੇਜਿਆ। ਸੋ ਜੇ ਪਹਿਲਾਂ ਮੈਂ ਗੱਲ ਕਰਾਂ ਸਿਕਿਉਰਿਟੀ ਪੱਖੋਂ ਬਹੁਤ ਗਲਤ ਗੱਲ ਹੈ ਇਸ ਤਰ੍ਹਾਂ ਦੀ ਗੱਲ ਕਰਨੀ ਠੀਕ ਨਹੀਂ। ਕਿਉਂਕਿ ਉਹਨਾਂ ਨੇ ਹਵਾਲਾ ਦਿੱਤਾ ਮੁਲਾਕਾਤ ਮੁਲਾਕਾਤ ਕਰਦਾ ਭਾਈ ਅਕਬਾਲ ਸਿੰਘ ਦਿੱਲੀ ਤੋਂ ਹੈ ਜਿਹੜਾ ਕੋਈ ਜਾਣ ਤੋਂ ਪਹਿਲਾਂ ਵੀ ਦਾਸ ਨਾਲ ਉਹ ਸੰਪਰਕ ਕਰਦੇ ਆ ਕੋਈ ਸਨੇਹਾ ਹੁੰਦਾ ਉਹਨਾਂ ਤੱਕ ਪਹੁੰਚਾਉਣ ਦਾ ਤੇ ਜਦੋਂ ਮੁਲਾਕਾਤ ਕਰਕੇ ਬਾਤ ਸੌਣੇ ਆ ਉਦੋਂ ਵੀ ਉਹ ਦਾਸ ਨਾਲ ਉਹ ਜਿਹਦਰ ਜੀ ਦਾ ਸਨੇਹਾ ਸਾਂਝਾ ਕਰਦਾ ਸੋ ਮੈਂ ਸਪਸ਼ਟ ਕਰਦਾ ਕਿਉਂਕਿ ਕਿਸੇ ਵੀ ਮੁੱਦੇ ਤੇ ਜਦੋਂ ਕੋਈ ਗੱਲ ਕਰਨੀ ਹੁੰਦੀ ਹੈ ਮੀਡੀਆ 'ਚ ਜਾਣਾ ਹੁੰਦਾ ਉਹਨਾਂ ਦਾ 2 ਜਾਂ 3 ਵਾਰੀ ਹਫਤੇ 'ਚ ਜਿਹੇਦਾਰ ਜਿਖਤਾਰ ਸਿੰਘ ਹਵਾਰਾ ਦਾ ਦਾਸ ਨੂੰ ਸਰਕਾਰੀ ਫੋਨ ਤੋਂ ਫੋਨ ਆਉਂਦਾ ਉਹ ਉਸ ਮੁੱਦੇ ਬਾਰੇ ਉਸ ਗੱਲ ਬਾਰੇ ਮੈਨੂੰ ਦੱਸਦੇ ਸੋ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਦੀ ਆਪਕੁਰੀ ਗੱਲ ਕੋਈ ਨਹੀਂ ਕਰਨੀ ਚਾਹੀਦੀ ਮੈਂ ਸਤਿਕਾਰ ਕਰਦਾ ਭਾਈ ਅਵਤਾਰ ਸਿੰਘ ਦਾ ਇੱਕ ਪੰਥਕ ਸੋਚ ਦਾ ਧਾਰਨੀ ਹੈ ਪਰੰਤੂ ਉਹਨਾਂ ਨੇ ਬਿਨਾਂ ਸਬੂਤਾਂ ਤੋਂ ਇਹ ਜੀ ਜਿਹੜੀ ਗੱਲ ਕੀਤੀ ਹੈ ਉਹ ਇੱਕ ਤਾਂ ਪੰਥ ਵਿੱਚ ਦੁਬਦਾ ਪਾਉਣ ਦੀ ਗੱਲ ਹੈ ਕਿਉਂਕਿ ਜਹੇਦਾਰ ਜਗਤਾਰ ਤੇ ਹਮਾਰਾ ਸਰਬੱਤ ਖਾਲਸਾ ਵੱਲੋਂ ਸੌਂਪੀ ਜ਼ਿੰਮੇਵਾਰੀ ਉਹ ਹੈ ਵੀ ਜਿਹੜੇ ਸਿਰਫ ਪੰਥਕ ਮੁੱਦਿਆਂ ਤੇ ਗੱਲ ਕਰਦੇ ਆ ਕਿਉਂਕਿ ਉਹਨਾਂ ਦਾ ਸਿਆਸੀ ਨਿਸ਼ਾਨਾ ਕੋਈ ਨਹੀਂ ਸੋ ਇਸ ਤਰ੍ਹਾਂ ਦੀ ਕੀ ਸਾਜ਼ਿਸ਼ ਹੈ ਕੀ ਇਹ ਦੇ ਪਿੱਛੇ ਮਨਸਾ ਸੋ ਸਪਸ਼ਟ ਕਰਦੇ ਆ ਵੀ ਨਾ ਤਾਂ ਕੋਈ ਸੈਂਟਰ ਦੀ ਏਜੰਸੀਆਂ ਨਾਲ ਸੈਂਟਰ ਦੀ ਨੁਮਾਇਦਿਆਂ ਨਾਲ ਕੋਈ ਗੱਲ ਚੱਲ ਰਹੀ ਹੈ ਨਾ ਹੀ ਭਾਈ ਅਮਰਪਾਲ ਸਿੰਘ ਨੂੰ ਉਹਨਾਂ ਨੇ ਕੋਈ ਸੰਦੇਸ਼ ਭੇਜਿਆ ਸੋ ਅਸੀਂ ਇਹਦਾ ਅੰਦਰ ਕਰਦੇ ਆ ਮੈਂ ਭਾਈ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਅੱਗੇ ਤੋਂ ਐਹੀ ਜੀ ਬਿਨਾ ਤੱਥਾਂ ਤੋਂ ਅਧਾਰਤ ਗੱਲ ਕਰਨ ਦਾ ਗੁਰੇਜ਼ ਕਰਨ ਸੋ ਸੰਗਤਾਂ ਨੂੰ ਸਪਸ਼ਟ ਕਰਦੇ ਆ ਕਿ ਜਿਹੜੀ ਇਹ ਚ ਗੱਲਾਂ ਕਹੀ ਗਈਆਂ ਕਬੂਤਾਂ ਤੋਂ ਕੋਹੰਦੂਰ ਐ ਸੋ ਇਸ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ